ਜੀ ਪੱਕਾ ਜੀ ਪੱਕਾ। ਐਤਵਾਰ ਤੇ ਸ਼ਹੀਦਾਂ ਸਾਹਿਬ ਨੂੰ ਸਮਰਪਿਤ ਹੈਗਾ, ਜਿੰਨਾ ਦੇਰ ਬਾਬਾ ਜੀ ਸੇਵਾ ਲੈਣਗੇ ਓਨਾ ਦੇਰ ਕਰਦੇ ਰਵਾਂਗੇ। ਚਾਟੀ ਦੀ ਲੱਸੀ ਨੂੰ ਮਤਲਬ ਦੁੱਧ ਨੂੰ ਜਾਗ ਲਾ ਕੇ ਤਿਆਰ ਹੁੰਦੀ ਹੈ ਜੀ, ਫਿਰ ਉਹਨੂੰ ਪਾ ਕੇ ਮਧਾਣੀ ਨਾਲ ਤਿਆਰ ਕਰਕੇ, ਹੁਣ ਜਿੱਦਾਂ ਇਹਦੇ ਵਿੱਚ ਮਸਾਲੇ ਪਾਏ ਹੋਏ ਆ ਸਾਰੇ, ਵੀ ਨਮਕੀਨੀ ਲੱਸੀ ਤਿਆਰ ਕੀਤੀ ਹੋਈ ਹੈ ਜੀ। ਅਸੀਂ ਮਿੱਠਾ ਜਲ ਲਾਇਆ ਹੋਇਆ ਸੀ, ਪਰ ਸੰਗਤ ਦੀ ਡਿਮਾਂਡ ਸੀ ਕਿ ਛੇਤੀ ਤੋਂ ਛੇਤੀ ਮਤਲਬ ਚਾਟੀ ਦੀ ਲੱਸੀ ਵੀ ਸ਼ੁਰੂ ਕਰੋ, ਕਿ ਚਾਟੀ ਦੀ ਲੱਸੀ ਠੰਡੀ ਹੁੰਦੀ ਹੈ, ਤਸੀਰ ਠੰਡੀ ਹੁੰਦੀ ਹੈ ਚਾਟੀ ਦੀ ਲੱਸੀ ਦੀ, ਤੇ ਬਹੁਤ ਜ਼ਿਆਦਾ ਮਤਲਬ ਸੰਗਤ ਦਾ ਪਿਆਰ ਮਿਲ ਰਿਹਾ ਲੱਸੀ।
ਵਾਹਿਗੁਰੂ, ਵਾਹਿਗੁਰੂ।
ਚਲਿਏ, ਤਿੰਨਾਂ ਡਰਮਾਂ ਤੋਂ ਸ਼ੁਰੂ ਹੋਇਆ ਸੀਗਾ, ਅੱਜ ਮਾਲਕ ਦੀ ਮਿਹਰ ਨਾਲ ਨਿੱਕਾ ਹਾਥੀ ਭਰ ਕੇ ਲੈ ਕੇ ਆਈਦਾ ਜੀ।
ਵਾਹਿਗੁਰੂ।
ਕਰਨ ਵਾਲੇ ਜੀ, ਅਸੀਂ ਕੌਣ ਹੁੰਦੇ ਆ ਕਰਨ ਵਾਲੇ? Baba Deep Singh Ji ਦੀ ਕਦੋਂ ਤੱਕ ਕਿਰਪਾ ਰਹੂਗੀ, ਹੱਥ ਦੇ ਕੇ ਆਓ ਤੇ ਕਰਾਉਣਗੇ, ਕਰਾਂਗੇ ਜੀ। ਠੀਕ ਹੈ।
ਵਾਹਿਗੁਰੂ, ਵਾਹਿਗੁਰੂ।
ਐਤਵਾਰ ਦੇ ਦਿਨ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਵਿੱਚ ਆ ਕੇ ਚੁਪਹਿਰਾ ਸਾਹਿਬ ਕੱਟਦੀਆਂ ਨੇ, ਤਾਂ ਉੱਥੇ ਹੀ ਕਰਨਾਲ ਤੋਂ ਸੰਗਤ ਹਰ ਐਤਵਾਰ ਦੇ ਦਿਨ ਇੱਥੇ ਪਹੁੰਚਦੀ ਹੈ, ਤਾਂ ਉਹਨਾਂ ਦੇ ਵੱਲੋਂ ਵੱਖ-ਵੱਖ ਜਿਹੜੇ ਲੰਗਰ ਨੇ ਉਹ ਲਗਾਏ ਜਾਂਦੇ ਨੇ। ਤਾਂ ਇਸ ਵਾਰ ਉਹਨਾਂ ਦੇ ਵੱਲੋਂ ਲੱਸੀ ਦਾ ਜਿਹੜਾ ਲੰਗਰ ਆ ਉਹ ਲਗਾਇਆ ਗਿਆ, ਜਿਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਕ ਪਾਸੇ ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਗੁਰਦੁਆਰਾ ਸ਼ਹੀਦਾਂ ਸਾਹਿਬ ਵਿੱਚ ਆ ਕੇ ਚੁਪਹਿਰਾ ਸਾਹਿਬ ਕੱਟਦੀਆਂ ਨੇ, ਤਾਂ ਉੱਥੇ ਹੀ ਵੱਖ-ਵੱਖ ਜਿਹੜੀਆਂ ਸੰਗਤਾਂ ਨੇ ਇੱਥੇ ਆ ਕੇ ਲੰਗਰ ਵੀ ਜਿਹੜੀਆਂ ਉਹ ਲਗਾਉਂਦੀਆਂ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਕਰਨਾਲ ਤੋਂ ਜਿਹੜੀ ਸੰਗਤ ਪਿਛਲੇ ਕਾਫੀ ਲੰਬੇ ਸਮੇਂ ਤੋਂ ਇੱਥੇ ਪਹੁੰਚਦੀ ਪਈ ਹੈ, ਤਾਂ ਉਹਨਾਂ ਦੇ ਵੱਲੋਂ ਐਤਵਾਰ ਦੇ ਦਿਨ ਜਿਹੜੇ ਨੇ ਉਹ ਲੰਗਰ ਲਗਾਏ ਜਾਂਦੇ ਨੇ। ਤਾਂ ਇਸ ਵਾਰ ਉਹਨਾਂ ਦੇ ਵੱਲੋਂ ਚਾਟੀ ਦੀ ਲੱਸੀ ਜਿਹੜੀ ਆ ਉਹ ਤਿਆਰ ਕੀਤੀ ਗਈ ਹੈ, ਜਿਸ ਦੀ ਪੂਰੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਲਗਾਤਾਰ ਅਸੀਂ ਗੱਲਬਾਤ ਵੀ ਕਰਾਂਗੇ। ਤਾਂ ਮੈਡਮ, ਕੀ ਨਾਮ ਆ ਜੀ ਪਹਿਲਾਂ ਆਪਣਾ?
ਨਵਦੀਪ ਕੌਰ ਨਾਮ ਹੈ ਜੀ ਮੇਰਾ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕਰਨਾਲ ਤੋਂ ਤੁਸੀਂ ਹਰ ਐਤਵਾਰ ਦੇ ਐਤਵਾਰ ਇੱਥੇ ਪਹੁੰਚਦੇ ਹੋ?
ਹਾਂਜੀ, ਬਾਬਾ ਜੀ ਦੀ ਰਜਾਮੰਦੀ ਤੇ ਆਈ ਜਾਈਦਾ ਹੈ। ਹਰ ਸੰਡੇ ਬਾਬਾ ਜੀ ਆਪ ਹੀ ਬੁਲਾ ਲੈਂਦੇ ਆ ਤੇ ਹਾਜ਼ਰੀ ਭਰੀ ਜਾਈਦੀ ਹੈ।
ਕੀ ਤਿਆਰ ਕੀਤਾ ਗਿਆ ਜੀ ਅੱਜ ਤੁਹਾਡੇ ਵੱਲੋਂ ਲੰਗਰ ਦੇ ਵਿੱਚ?
ਇਹ ਵੀਰ ਜੀ ਹੁਣੀ ਜੀਰੇ ਤੋਂ ਆਉਂਦੇ ਆ, ਲੱਸੀ ਲੈ ਕੇ ਆਉਂਦੇ ਆ। ਲੱਸੀ ਤਿਆਰ ਹੋਈ ਆ ਤੇ ਇਹ ਮਤਲਬ ਕਾਫੀ ਜ਼ਿਆਦਾ ਮਾਤਰਾ 'ਚ ਲੱਸੀ ਲੈ ਕੇ ਆਉਂਦੇ ਆ ਤੇ ਉਹਨੂੰ ਇੱਥੇ ਆ ਕੇ ਮਤਲਬ ਤਿਆਰ ਕਰਕੇ ਵਿੱਚ ਮਸਾਲੇ ਪਾ ਕੇ ਤੇ ਔਰ ਪ੍ਰਸ਼ਾਦੇ ਦੇ ਨਾਲ ਵਰਤਾਈ ਜਾਂਦੀ ਆ। ਨਾਲ ਸਾਦਾ ਪਾਣੀ ਹੋ ਗਿਆ, ਮਿੱਠਾ ਜਲ ਵੀ। ਸਵੇਰੇ ਪਹਿਲਾਂ ਮਿੱਠਾ ਜਲ ਚੱਲਦਾ, ਫਿਰ ਲੱਸੀ ਚੱਲਦੀ ਆ ਔਰ ਉਸ ਨਾਲ ਨਾਲ ਸਾਦਾ ਪਾਣੀ। ਹੁਣ ਉਸ ਸਾਈਡ ਸਾਦਾ ਲੱਗਾ ਹੋਇਆ, ਇੱਧਰ ਆਪਣਾ ਲੱਸੀ ਚੱਲ ਰਹੀ ਹੈ ਜੀ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਜਿਹੜੇ ਲੰਗਰ ਨੇ ਇੱਥੇ ਚੱਲਦੇ ਨੇ?
ਸਵੇਰੇ ਬਾਬਾ ਜੀ ਅਸੀਂ 8 ਵਜੇ ਜਿੱਦਾਂ ਆ ਜਾਈਦਾ, ਆ ਕੇ ਤਿਆਰੀ ਕਰ ਲਈਦੀ ਆ। ਤਕਰੀਬਨ 8:30 ਵਜੇ ਲੰਗਰ ਸਟਾਰਟ ਹੋ ਜਾਂਦਾ ਆ ਤੇ ਸਮਾਪਤੀ ਤੱਕ 5-6 ਵੱਜ ਹੀ ਜਾਂਦੇ ਆ। ਜਦੋਂ ਤੱਕ ਐਨ ਸੰਗਤ ਮਤਲਬ ਪ੍ਰਸ਼ਾਦਾ ਨਹੀਂ ਛਕਦੇ, ਉਦੋਂ ਤੱਕ ਇੱਥੇ ਹੀ ਰਹੀਦਾ ਤੇ ਮਤਲਬ ਪ੍ਰਸ਼ਾਦਾ ਚੱਲਦਾ ਹੀ ਰਹਿੰਦਾ ਜੀ ਲੰਗਰ।
ਤਾਂ ਜੇਕਰ ਅਸੀਂ ਗੱਲ ਕਰੀਏ, ਤੁਸੀਂ ਕਰਨਾਲ ਤੋਂ ਆਉਂਦੇ ਹੋ, ਕੀ ਸ਼ਨੀਵਾਰ ਦੇ ਦਿਨ ਇੱਥੇ ਪਹੁੰਚਦੇ ਹੋ ਜਾਂ ਫਿਰ ਐਤਵਾਰ ਦੇ ਦਿਨ ਹੀ ਇੱਥੇ ਪਹੁੰਚਦੇ ਹੋ?
ਵੈਸੇ ਤਾਂ ਬਾਬਾ ਜੀ, ਅਸੀਂ ਜੇ ਗੱਲ ਕਰੀਏ ਤਾਂ ਪਹਿਲਾਂ ਤਾਂ ਆਈਦਾ ਸੀ, ਸੈਚਰਡੇ ਆਈਦਾ ਟ੍ਰੇਨ 'ਤੇ, ਉਹ ਮੰਡੇ ਵਾਪਸੀ ਹੁੰਦੀ ਸੀਗੀ, ਪਰ ਹੁਣ ਕਾਫੀ ਦੇਰ ਤੋਂ ਮਤਲਬ ਟ੍ਰੇਨਾਂ ਬੰਦ ਸੀਗੀਆਂ ਤੇ ਆਪਣੀ ਗੱਡੀ 'ਤੇ ਆਈਦਾ ਤੇ ਕਦੀ ਸੈਚਰਡੇ ਆ ਜਾਈਦਾ, ਕਦੀ ਸੰਡੇ। ਹੁਣ ਸੀਜ਼ਨ ਦਾ ਟਾਈਮ ਚੱਲ ਰਿਹਾ ਹੈ, ਖੇਤੀਬਾੜੀ ਨਾਲ ਬਿਲੋਂਗ ਕਰਦੇ ਹਾਂ ਤੇ ਉਸ ਨੂੰ ਲੈ ਕੇ ਅਸੀਂ ਹੁਣ ਅੱਜ ਮਾਰਨਿੰਗ ਵੀ ਸਵੇਰੇ ਗੱਡੀ 'ਤੇ ਚੱਲੇ ਸੀ, ਘਰੋਂ 2 ਵਜੇ ਚੱਲੇ ਔਰ ਇੱਥੇ ਪਹੁੰਚ ਗਏ ਸੀ 7 ਵਜੇ ਤੇ ਹੁਣ ਸ਼ਾਮ ਦੀ ਵਾਪਸੀ ਹੈ, 11 ਵਜੇ ਤੱਕ ਵਾਪਸੀ ਘਰ ਹੋ ਜਾਵਾਂਗੇ ਜੀ।
ਤਾਂ ਐਤਵਾਰ ਦਾ ਦਿਨ ਤੁਸੀਂ ਪੱਕਾ ਇੱਥੇ?
ਹਾਂਜੀ, ਪੱਕਾ ਜੀ ਪੱਕਾ। ਐਤਵਾਰ ਤੇ ਸ਼ਹੀਦਾਂ ਸਾਹਿਬ ਨੂੰ ਸਮਰਪਿਤ ਹੈਗਾ, ਜਿੰਨਾ ਦੇਰ ਬਾਬਾ ਜੀ ਸੇਵਾ ਲੈਣਗੇ ਓਨਾ ਦਿਨ ਕਰਦੇ ਰਵਾਂਗੇ। ਹਾਂਜੀ।
ਕਿੰਨੇ ਮਹੀਨੇ ਦੀਆਂ ਟਿਕਟਾਂ ਪੱਕੀਆਂ ਬੁੱਕ ਕਰਵਾ ਦਿੱਤੀਆਂ ਨੇ?
ਟਿਕਟਾਂ 6-6 ਮਹੀਨੇ ਐਡਵਾਂਸ ਬੁੱਕ ਹੁੰਦੀਆਂ ਸਾਡੀਆਂ, ਪਰ ਹੁਣ ਟ੍ਰੇਨਾਂ ਬੰਦ ਹੋਣ ਕਰਕੇ ਅਸੀਂ ਗੱਡੀ 'ਤੇ ਆ ਰਹੇ ਸੀ। ਹੁਣ ਜਿੱਦਾਂ ਹੁਣ ਟ੍ਰੇਨਾਂ ਖੁੱਲ੍ਹ ਗਈਆਂ ਆ, ਹੁਣ ਅੱਗੋਂ ਫਿਰ ਸੀਜ਼ਨ ਤੋਂ ਬਾਅਦ ਟ੍ਰੇਨਾਂ 'ਤੇ ਆਉਣਾ ਸਟਾਰਟ ਕਰ ਦਾਂਗੇ, ਫਿਰ 6 ਮਹੀਨੇ ਦੀਆਂ ਐਡਵਾਂਸ ਟਿਕਟਾਂ ਬੁੱਕ ਹੋਣ ਕਰਨਗੀਆਂ।
ਲਗਾਤਾਰ ਕਰਨਾਲ ਤੋਂ ਵੱਖ-ਵੱਖ ਸੰਗਤ ਆਉਂਦੀ ਹੈ ਜੀ ਤੁਹਾਡੇ ਨਾਲ ਹਰ ਐਤਵਾਰ ਦੇ ਦਿਨ?
ਹਾਂਜੀ, ਵੈਸੇ ਅਸੀਂ ਤੇ ਹਸਬੈਂਡ ਵਾਈਫ ਆਉਂਦੇ ਹੀ ਆਉਂਦੇ ਆ, ਪਰ ਨਾਲ ਕੋਈ ਨਾ ਕੋਈ ਜਿੱਦਾਂ ਪਿੰਡ 'ਚ ਹੋ ਗਿਆ ਜਾਂ ਨਾਲ ਕੋਈ ਰਿਸ਼ਤੇਦਾਰ ਜਾਂ ਰਿਲੇਟਿਵ ਕੋਈ ਵੀ ਹੋਏ ਤੇ ਉਹ ਵੀ ਆਉਂਦੇ ਆ ਨਾਲ ਜੀ।
ਤਾਂ ਚਾਟੀ ਦੀ ਲੱਸੀ ਕਿਸ ਤਰ੍ਹਾਂ ਤਿਆਰ ਕਰਦੇ ਹੋ ਜੀ ਇੱਥੇ ਆ ਕੇ?
ਚਾਟੀ ਦੀ ਲੱਸੀ ਨੂੰ ਮਤਲਬ ਦੁੱਧ ਨੂੰ ਜਾਗ ਲਾ ਕੇ ਤਿਆਰ ਹੁੰਦੀ ਹੈ ਜੀ, ਫਿਰ ਉਹਨੂੰ ਪਾ ਕੇ ਮਧਾਣੀ ਨਾਲ ਤਿਆਰ ਕਰਕੇ, ਹੁਣ ਜਿੱਦਾਂ ਇਹਦੇ ਵਿੱਚ ਮਸਾਲੇ ਪਾਏ ਹੋਏ ਆ ਸਾਰੇ, ਵੀ ਨਮਕੀਨੀ ਲੱਸੀ ਤਿਆਰ ਕੀਤੀ ਹੋਈ ਹੈ ਜੀ।
ਤਾਂ ਸੰਗਤ ਦੇ ਵੱਲੋਂ ਕਿਸ ਤਰ੍ਹਾਂ ਦਾ ਪਿਆਰ ਮਿਲਦਾ ਜੀ, ਕਿਉਂਕਿ ਬਹੁਤ ਗਰਮੀ ਵੀ ਜ਼ਿਆਦਾ ਹੋ ਚੁੱਕੀ ਹੈ, ਤਾਂ ਉਸ ਨੂੰ ਲੈ ਕੇ ਚਾਟੀ ਦੀ ਲੱਸੀ ਦਾ ਲੰਗਰ ਤਿਆਰ ਕੀਤਾ ਜਾਂਦਾ ਤੁਹਾਡੇ ਵੱਲੋਂ?
ਹਾਂਜੀ, ਜਿੱਦਾਂ ਅੱਜ ਵੀ ਸਵੇਰੇ ਅਸੀਂ ਮਿੱਠਾ ਜਲ ਲਾਇਆ ਹੋਇਆ ਸੀ, ਪਰ ਸੰਗਤ ਦੀ ਡਿਮਾਂਡ ਸੀ ਕਿ ਛੇਤੀ ਤੋਂ ਛੇਤੀ ਮਤਲਬ ਚਾਟੀ ਦੀ ਲੱਸੀ ਵੀ ਸ਼ੁਰੂ ਕਰੋ, ਕਿ ਚਾਟੀ ਦੀ ਲੱਸੀ ਠੰਡੀ ਹੁੰਦੀ ਹੈ, ਤਸੀਰ ਠੰਡੀ ਹੁੰਦੀ ਹੈ ਚਾਟੀ ਦੀ ਲੱਸੀ ਦੀ, ਤੇ ਬਹੁਤ ਜ਼ਿਆਦਾ ਮਤਲਬ ਸੰਗਤ ਦਾ ਪਿਆਰ ਮਿਲ ਰਿਹਾ ਲੱਸੀ।
ਸੰਗਤ ਦੀ ਡਿਮਾਂਡ ਤੇ ਹੀ ਜਿਹੜੀ ਚਾਟੀ ਦੀ ਲੱਸੀ ਤਿਆਰ ਕੀਤੀ ਗਈ ਹੈ ਜੀ ਇਸ ਵਾਰ ਤੁਹਾਡੇ ਵੱਲੋਂ?
ਹਾਂਜੀ, ਹਰ ਵਾਰ ਤਿਆਰ ਹੁੰਦੀ ਹੈ ਚਾਟੀ ਦੀ ਲੱਸੀ, ਪਰ ਸੋਚੀਦਾ ਕਿ ਥੋੜ੍ਹਾ 10 ਵਜੇ ਸਟਾਰਟ ਕਰਾਂਗੇ, ਪਰ ਸੰਗਤ ਦੀ ਇੰਨੀ ਕੁ ਜ਼ਿਆਦਾ ਡਿਮਾਂਡ ਹੁੰਦੀ ਹੈ ਕਿ ਸਾਨੂੰ ਇੱਕ ਸਾਈਡ ਮਿੱਠਾ ਜਲ, ਇੱਕ ਸਾਈਡ ਨਾਲ ਹੀ ਸਵੇਰੇ ਮਾਰਨਿੰਗ ਤੋਂ ਹੀ ਲੱਸੀ ਸਟਾਰਟ ਕਰ ਦਈਦੀ ਹੈ ਤੇ ਸ਼ਾਮ ਤੱਕ ਚੱਲਦੀ ਹੈ।
ਤਾਂ ਤੁਸੀਂ ਵੇਖਿਆ ਕਿ ਅਸੀਂ ਮੈਡਮ ਦੇ ਨਾਲ ਗੱਲਬਾਤ ਕੀਤੀ ਆ। ਫਿਲਹਾਲ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਕਰਨਾਲ ਤੋਂ ਜਿਹੜੀ ਸੰਗਤ ਇੱਥੇ ਪਹੁੰਚਦੀ ਹੈ ਤਾਂ ਉਸ ਨੂੰ ਲੈ ਕੇ ਜਿਹੜੇ ਵੱਖ-ਵੱਖ ਲੰਗਰ ਨੇ ਉਹ ਲਗਾਏ ਜਾਂਦੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਕ ਪਾਸੇ ਮਿੱਠਾ ਜਲ ਤੇ ਦੂਸਰੇ ਪਾਸੇ ਜਿਹੜੀ ਚਾਟੀ ਦੀ ਲੱਸੀ ਆ ਉਹ ਤਿਆਰ ਬਰ ਤਿਆਰ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਨਾਲ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਛੋਟੇ-ਛੋਟੇ ਬੱਚੇ ਜਿਹੜੇ ਨੇ ਇੱਥੇ ਸੇਵਾ ਕਰਦੇ ਹੋਏ ਦਿਖਾਈ ਦੇ ਰਹੇ ਨੇ, ਉਹਨਾਂ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਬੱਚਿਆਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਤਾਂ ਬੱਚਿਓ, ਕਿੱਥੋਂ ਆਏ ਹੋ ਜੀ ਤੁਸੀਂ?
ਅਲੀਵਾਲ।
ਹਾਂਜੀ?
ਅਲੀਵਾਲ।
ਅਲੀਵਾਲ ਤੋਂ ਪਰਿਵਾਰ ਦੇ ਨਾਲ ਆਏ ਹੋ?
ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਇੱਥੇ ਆ ਕੇ ਸੇਵਾ ਕੀਤੀ ਜਾ ਰਹੀ ਹੈ?
ਵਧੀਆ ਜੀ, ਸੇਵਾ ਕੀਤੀ ਜਾ ਰਹੀ, ਹਰ ਐਤਵਾਰ ਇੱਥੇ ਸੇਵਾ ਕੀਤੀ ਜਾਂਦੀ ਆ।
ਤਾਂ ਐਤਵਾਰ ਹੀ ਤੁਸੀਂ ਇੱਥੇ ਪਹੁੰਚਦੇ ਹੋ?
ਹਾਂਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕੀਤੀ ਗਈ ਹੈ। ਫਿਲਹਾਲ ਉਹਨਾਂ ਦਾ ਕਹਿਣਾ ਕਿ ਅਲੀਵਾਲ ਪਿੰਡ ਤੋਂ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਲਗਾਤਾਰ ਐਤਵਾਰ ਦੇ ਦਿਨ ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਚੁਪਹਿਰਾ ਸਾਹਿਬ ਕੱਟਣ ਦੇ ਲਈ ਪਹੁੰਚਦੀਆਂ ਨੇ, ਉੱਥੇ ਹੀ ਸੰਗਤਾਂ ਦੇ ਵੱਲੋਂ ਵੱਖ-ਵੱਖ ਲੰਗਰ ਜਿਹੜੇ ਨੇ ਉਹ ਲਗਾਏ ਜਾਂਦੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਚਾਟੀ ਦੀ ਲੱਸੀ ਕਿਸ ਤਰ੍ਹਾਂ ਜਿਹੜੀ ਤਿਆਰ ਬਰ ਤਿਆਰ ਕੀਤੀ ਜਾ ਰਹੀ ਆ, ਤਾਂ ਉਸ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਨਾਲ ਦੇ ਨਾਲ ਲੱਸੀ ਜਿਹੜੀ ਆ ਬੈਕ ਸਾਈਡ ਤੇ ਤਿਆਰ ਕੀਤੀ ਜਾ ਰਹੀ ਆ। ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਵੱਲੋਂ ਇੱਕ ਮਸ਼ੀਨ ਮੰਗਵਾਈ ਗਈ ਆ, ਤਾਂ ਮਸ਼ੀਨ ਦੇ ਨਾਲ ਜਿਹੜੀ ਲੱਸੀ ਆ ਉਸ ਨੂੰ ਤਿਆਰ ਬਰ ਤਿਆਰ ਕੀਤਾ ਜਾ ਰਿਹਾ। ਤਾਂ ਭਾਜੀ, ਇਹ ਕਿਹੜੀ ਮਸ਼ੀਨ ਆ ਜੀ ਜਿਹਨਾਂ ਤਿਆਰ ਕੀਤੀ ਜਾ ਰਹੀ ਹੈ?
ਇਹ ਜੀ ਡਰਿਲ ਹੈ ਤੇ ਉਹਦੇ ਅੱਗੇ ਆਪਾਂ ਦੇਸੀ ਜੁਗਾੜ ਲਾਇਆ ਆਪਦਾ, ਤੇ ਜਿਹੜੀ ਮਸ਼ੀਨ ਦੇ ਅੱਗੇ ਆਪਣਾ ਫਿਰਕੀ ਹੁੰਦੀ ਉਹ ਲਾਈ ਆ ਆਪਾਂ, ਤੇ ਇੱਦਾਂ ਲੰਮਾ ਇਹਦੇ ਨਾਲ ਜਲਦੀ ਥੋੜ੍ਹਾ ਜਿਹਾ ਇਹਦੀ ਸਪੀਡ ਜ਼ਿਆਦਾ ਹੋਣ ਕਰਕੇ ਜਲਦੀ ਲੱਸੀ ਤਿਆਰ ਹੋ ਜਾਂਦੀ ਹੈ। ਇਹ ਇਸੇ ਤਰ੍ਹਾਂ ਹੀ ਅਸੀਂ ਹੁਣ ਪਹਿਲਾਂ ਘਰੋਂ ਅਸੀਂ ਦਹੀਂ ਨੂੰ ਲੱਸੀ ਬਣਾ ਕੇ ਲਿਆਈ ਦੀ ਹੈ, ਫਿਰ ਇੱਥੇ ਆਣ ਕੇ ਜੋ ਪਾਣੀ ਮਿਕਸ ਕਰਨਾ ਹੁੰਦਾ ਉਸ ਤਰੀਕੇ ਨਾਲ ਫਿਰ ਇੱਥੇ
ਕਿਸ ਤਰ੍ਹਾਂ ਤੁਹਾਡੇ ਦਿਮਾਗ ਦੇ ਵਿੱਚ ਆਇਆ ਕਿ ਜਿਹੜੀ ਡਰਿਲ ਮਸ਼ੀਨ ਹੈ ਇਹਦੇ ਅੱਗੇ ਇਹ ਜਿਹੜੀ ਲਗਾ ਦਿੱਤੀ ਜਾਵੇ?
ਇਹ ਸਾਡੇ ਵੱਡੇ ਵੀਰ ਆ ਗੁਰਚਰਨ ਸਿੰਘ ਧੰਜੂ, ਸਾਡੇ ਨਾਲ ਖੜੇ ਆ, ਇਹਨਾਂ ਦੀ ਕਾਢ ਹੈ ਤੇ ਇਹਨਾਂ ਨੇ ਹੀ ਇਹ ਸਾਨੂੰ ਦੱਸਿਆ ਨੁਸਖਾ, ਇਹਨਾਂ ਨੇ ਬਣਾ ਕੇ ਦਿੱਤੀ ਆ। ਸਾਡੇ ਨਾਲ ਖੜੇ ਨੇ, ਇਹਨਾਂ ਨਾਲ ਗੱਲਬਾਤ ਕਰੋ ਤੁਸੀਂ ਬਾਕੀ।
ਤਾਂ ਭਾਈ, ਤੁਹਾਡੀ ਆਪਣੀ ਡੇਅਰੀ ਹੈ ਜੀ ਉੱਥੇ?
ਨਹੀਂ ਵੀਰ ਜੀ, ਸੰਗਤ ਦਾ ਸੰਯੋਗ ਆ ਜੀ। ਠੀਕ ਹੈ, ਹੌਲੀ ਹੌਲੀ ਤਿੰਨਾਂ ਡਰਮਾਂ ਤੋਂ ਸ਼ੁਰੂ ਹੋਇਆ ਸੀਗਾ, ਅੱਜ ਮਾਲਕ ਦੀ ਮਿਹਰ ਨਾਲ ਨਿੱਕਾ ਹਾਥੀ ਭਰ ਕੇ ਲੈ ਕੇ ਆਈਦਾ ਜੀ।
ਤਾਂ ਲਗਾਤਾਰ ਹਰ ਐਤਵਾਰ ਆਉਂਦੇ ਹੋ ਜੀ ਇੱਥੇ?
ਵਾਹਿਗੁਰੂ ਦੀ ਕਿਰਪਾ ਨਾਲ ਆਉਂਦੇ ਆ ਜੀ।
ਤੇ ਸੰਗਤਾਂ ਦੇ ਵੱਲੋਂ ਕਿਸ ਤਰ੍ਹਾਂ ਦਾ ਪਿਆਰ ਮਿਲਦਾ ਜੀ ਫਿਰ ਤੁਹਾਨੂੰ ਇੱਥੇ ਆ ਕੇ?
ਸੰਗਤ ਦਾ ਜਦੋਂ ਕਹਿੰਦੇ ਆ ਲੱਸੀ ਬਹੁਤ ਸਵਾਦ ਆ, ਦੋ ਦੋ ਤਿੰਨ ਤਿੰਨ ਵਾਰੀ ਪੀਂਦੇ ਆ, ਖੁਸ਼ੀ ਹੁੰਦੀ ਆ। ਹਾਂਜੀ।
ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਹੀ ਲੰਗਰ ਜਿਹੜੇ ਨੇ ਲੱਗਦੇ ਰਹਿਣਗੇ?
ਵਾਹਿਗੁਰੂ ਕਰਨ ਵਾਲੇ ਜੀ, ਅਸੀਂ ਕੌਣ ਹੁੰਦੇ ਆ ਕਰਨ ਵਾਲੇ। Baba Deep Singh Ji ਦੀ ਕਦੋਂ ਤੱਕ ਕਿਰਪਾ ਰਹੂਗੀ, ਹੱਥ ਦੇ ਕੇ ਆਓ ਤੇ ਕਰਾਉਣਗੇ, ਕਰਾਂਗੇ ਜੀ।
ਠੀਕ ਹੈ। ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ, ਫਿਲਹਾਲ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਡਰਿਲ ਮਸ਼ੀਨ ਦੇ ਨਾਲ ਉਹਨਾਂ ਦੇ ਵੱਲੋਂ ਇੱਕ ਜਿਹੜੀ ਹੋਰ ਪਾਈਪ ਨੂੰ ਜੋੜਿਆ ਗਿਆ, ਤਾਂ ਉਸ ਨੂੰ ਲੈ ਕੇ ਜਿਹੜਾ ਨਵੀਂ ਕਾਢ ਇਹਨਾਂ ਦੇ ਵੱਲੋਂ ਕੱਢੀ ਗਈ ਹੈ। ਤਾਂ ਨਾਲ ਦੇ ਨਾਲ ਲੱਸੀ ਇੱਕ ਪਾਸੇ ਤਿਆਰ ਹੋ ਰਹੀ ਹੈ, ਤਾਂ ਦੂਸਰੇ ਪਾਸੇ ਜਿਹੜੀਆਂ ਸੰਗਤਾਂ ਆ ਰਹੀਆਂ ਨੇ ਉਹਨਾਂ ਨੂੰ ਛਕਾਉਣ ਦਾ ਜਿਹੜਾ ਕੰਮ ਆ ਉਹ ਕੀਤਾ ਜਾ ਰਿਹਾ। ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਰਨਾਲ ਤੋਂ ਲਗਾਤਾਰ ਐਤਵਾਰ ਦੇ ਦਿਨ ਉਹ ਇੱਥੇ ਪਹੁੰਚਦੇ ਨੇ, ਤਾਂ ਵੱਖ-ਵੱਖ ਲੰਗਰ ਜਿਹੜੇ ਨੇ ਉਹਨਾਂ ਦੇ ਵੱਲੋਂ ਲਗਾਏ ਜਾਂਦੇ ਨੇ। ਪਰ ਇਸ ਵਾਰ ਉਹਨਾਂ ਦਾ ਕਹਿਣਾ ਕਿ ਸੰਗਤ ਦੀ ਡਿਮਾਂਡ ਸੀ ਕਿ ਜਿਹੜੀ ਹੈ ਚਾਟੀ ਦੀ ਲੱਸੀ ਉਹ ਤਿਆਰ ਬਰ ਤਿਆਰ ਕੀਤੀ ਜਾਵੇ, ਤਾਂ ਉਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਅੱਜ ਚਾਟੀ ਦੀ ਲੱਸੀ ਦਾ ਲੰਗਰ ਜਿਹੜਾ ਉਹ ਲਗਾਇਆ ਗਿਆ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.